ਹਾਂਜੀ, ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਦੋਸਤ ਅਸ਼ੋਕ। ਦੋਸਤੋ, ਤੁਸੀਂ ਦੇਖ ਰਹੇ ਹੋ P S Live T V YouTube channel ਸ਼ੁਰੂ ਕੀਤਾ ਹੋਇਆ ਹੈ। ਤਾਂ ਬੇਨਤੀ ਹੈ ਕਿ ਤੁਸੀਂ ਜਿਸ ਤਰ੍ਹਾਂ ਸਾਡੇ ਚੈਨਲ ਫਾਜ਼ਿਲਕਾ ਰਾਜਨੀਤੀ ਨੂੰ ਪਿਆਰ ਦੇ ਰਹੇ ਹੋ, ਤਾਂ ਇਸ ਚੈਨਲ ਨੂੰ ਵੀ ਅਸੀਂ ਜਿਹੜਾ ਸ਼ੁਰੂ ਕੀਤਾ ਹੋਇਆ, ਕਾਫੀ ਸਮੇਂ ਤੋਂ ਕੋਈ ਦਿੱਕਤ ਸੀ, ਤਾਂ ਬੇਨਤੀ ਹੈ ਕਿ ਇਹ ਅਸੀਂ ਤੁਹਾਨੂੰ ਨਿੰਮ ਦਿਖਾ ਰਹੇ ਹਾਂ। ਰੁੱਖ ਲਗਾਓ, ਰੁੱਖ ਬਚਾਓ। ਇੱਕ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਤਾਂ ਆਪਾਂ ਤਿੰਨ ਪੌਦੇ ਲਗਾਏ ਨੇ। ਇੱਕ ਪੌਦਾ ਥੱਲੇ ਛੋਟਾ ਹੈ ਜਾਮਣ ਦਾ, ਇਹ ਵੱਡੀ ਨਿੰਮ ਹੋ ਗਈ ਸਾਲ ਦੀ। ਇੱਕ ਇੱਕ ਪੌਦਾ ਇਹ। ਤਾਂ ਤੁਹਾਨੂੰ ਡੈਮੋ ਦੇ ਤੌਰ ਤੇ ਆਪਣਾ ਜੋ ਸਟੂਡੀਓ ਹੈ ਜੀ, ਪ੍ਰਿੰਸ ਫੋਟੋ ਸਟੂਡੀਓ, ਮੰਡੀ ਲਾਧੂਕਾ, ਤੇ ਅੰਦਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਹਾਂ। ਇਹ ਆਪਣਾ ਸਟੂਡੀਓ ਹੈ ਜੀ। ਅੰਦਰ ਭਗਤਾਂ ਦੀਆਂ, ਦੇਸ਼ ਭਗਤਾਂ ਦੀਆਂ, ਸ਼ਹੀਦੀਆਂ ਦੀਆਂ, ਜੋ ਜਿਨ੍ਹਾਂ ਨੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਨੇ, ਪਰਮ ਗੁਣੀ ਸ਼ਹੀਦ ਭਗਤ ਸਿੰਘ, ਜਿਨ੍ਹਾਂ ਦਾ ਕਾਨੂੰਨ ਲਿਖਿਆ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਵੀ, ਔਰ ਸ਼ਹੀਦ ਊਧਮ ਸਿੰਘ ਕੰਬੋਜ ਜੀ ਵੀ ਨੇ ਇਤਿਹਾਸ ਦੇ ਵਿੱਚ ਪਿਛੋਕੜ ਇਹਨਾਂ ਦਾ ਦਿਖਾ ਰਹੇ ਹਾਂ। ਤਾਂ ਇਹ ਆਪਣਾ ਸਟੂਡੀਓ ਹੈ ਜੀ। ਇਹ ਆਪਣੀਆਂ ਜੋ ਪ੍ਰਾਪਤੀਆਂ ਸਟੂਡੀਓ, ਇਹ ਆਪਣਾ ਜੀ ਕੰਪਿਊਟਰ ਸੈਂਟਰ। ਸਾਹਮਣੇ ਜੋ ਵੀ ਕੋਈ ਭੈਣ ਵੀਰ ਆਉਂਦਾ ਹੈ ਇੰਟਰਵਿਊ ਦੇਣ, ਤਾਂ ਇੱਥੇ ਬੈਠ ਕੇ ਅਸੀਂ ਇੰਟਰਵਿਊ ਕਰਦੇ ਹਾਂ। ਇੱਧਰ ਤੁਹਾਨੂੰ ਦੁਕਾਨ ਦੀ ਝਾਤ ਮਰਵਾ ਰਹੇ ਹਾਂ। ਤਾਂ ਦੋਸਤੋ, ਲਾਈਵ ਹੋਣ ਦਾ ਕਾਰਨ ਇਹੀ ਹੈ ਕਿ ਇੱਕ ਵਾਰ ਇਸ YouTube channel ਨੂੰ, ਜੋ ਸਾਡੇ ਸਬਸਕ੍ਰਾਈਬ ਘਟ ਰਹੇ ਨੇ, ਫੋਲੋਅਰ ਘਟ ਰਹੇ ਨੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਇਹ ਸਨ ਜੀ ਆਪਣੀਆਂ Health is real wealth sports ਕੋਟੇ ਦੀਆਂ ਸ਼ੀਲਡਾਂ, ਮੈਡਲ ਤੁਹਾਨੂੰ ਦਿਖਾ ਰਹੇ ਹਾਂ। ਤਾਂ ਇੱਕ ਵਾਰ ਫੇਰ ਅਸੀਂ ਇਸ ਚੈਨਲ ਦੇ ਜ਼ਰੀਏ ਤੁਹਾਨੂੰ ਸੂਚਨਾ ਕਰਦੇ ਹਾਂ ਕਿ ਤੁਸੀਂ YouTube channel ਨੂੰ ਵੀ P S Live Prince Photo Studio, ਯਾਨੀ ਕਿ ਸ਼ਾਰਟਕਟ P S Live T V ਦੇ ਨਾਮ ਤੇ YouTube channel ਹੈ ਸਾਡਾ। ਤਾਂ ਕੈਂਗਨ ਵਾਟਰ ਮਸ਼ੀਨ ਦੀ ਵੀ ਜੋ ਅਸੀਂ ਐਡ ਪ੍ਰੋਵਾਈਡ ਕਰਵਾ ਰਹੇ ਹਾਂ, ਮਨਜੀਤ ਸਿੰਘ ਸੂਬੇਦਾਰ ਦਾ ਨੰਬਰ ਹੈ ਔਰ ਮੇਰਾ ਨੰਬਰ ਹੈ। ਫੋਟੋ ਦਿਖਾ ਰਹੇ ਹਾਂ ਸਰਦਾਰ ਬਾਗ ਸਿੰਘ ਸਵਰਗੀਏ ਨੰਬਰਦਾਰ ਜੋ ਰਹੇ ਨੇ ਲਾਧੂਕਾ ਪਿੰਡ ਦੇ ਪਹਿਲੇ ਪੁਰਾਣੇ ਨੰਬਰਦਾਰ।